ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਅੱਜ ਆਪਾਂ ਗੱਲ ਕਰਦੇ ਹੈਗੇ ਹਾਂ ਕਿ Punjab ਦੇ ਵਿੱਚ ਸਰਕਾਰੀ ਭਰਤੀਆਂ ਉੱਪਰ ਰੋਕ ਕਿਉਂ ਲਗਾਈ ਗਈ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪਰ ਸਮਝਦੇ ਹਾਂ ਵੀ ਸਾਰੀ ਕਹਾਣੀ ਕੀ ਹੈ। ਦੇਖੋ, ਇਹਦੇ ਵਿੱਚ Punjab ਦੇ ਵਿੱਚ ਦੋ ਹਜ਼ਾਰ ਵੀਹ ਨੂੰ ਸੀ ਕਾਂਗਰਸ ਸਰਕਾਰ, ਅਤੇ ਕਾਂਗਰਸ ਸਰਕਾਰ ਦਾ ਵਿੱਤ ਮੰਤਰੀ ਸੀਗਾ ਜੀ ਮਨਪ੍ਰੀਤ ਸਿੰਘ ਬਾਦਲ। ਮਨਪ੍ਰੀਤ ਸਿੰਘ ਬਾਦਲ ਨੇ ਕਰੋਨਾ ਕਾਲ ਦੇ ਸਮੇਂ ਇੱਕ ਬੈਠਕ ਬੁਲਾਈ ਅਤੇ ਉਸ ਵਿੱਚ ਉਸਨੇ Punjab ਦੇ ਅਗਲੀਆਂ ਭਰਤੀਆਂ 'ਤੇ ਕੇਂਦਰ ਦਾ ਪੇ ਸਕੇਲ ਲਗਾ ਦਿੱਤਾ। ਅਸਲ ਵਿੱਚ ਉਹ ਕੇਂਦਰ ਦਾ ਪੇ ਸਕੇਲ ਨਹੀਂ ਸੀਗਾ, ਉਹ ਸੀਗਾ ਕੇਂਦਰ ਸਰਕਾਰ ਦੀ ਤਰਜ਼ 'ਤੇ ਸੱਤਵਾਂ ਪੇ ਸਕੇਲ। ਹੁਣ ਦੇਖਿਆ ਜਾਵੇ ਜਿਹੜਾ ਕੇਂਦਰ ਦੇ ਵਿੱਚ ਇੱਕ ਐਗਜ਼ਾਮਪਲ ਲੈਂਦੇ ਹਾਂ ਆਪਾਂ ਟੀਚਰ, ਜੋ ਕਿ ਟੀ ਜੀ ਟੀ ਹੁੰਦਾ ਹੈਗਾ, ਗ੍ਰੈਜੂਏਟ ਟ੍ਰੇਨ ਟੀਚਰ ਹੁੰਦਾ ਹੈਗਾ, ਜੋ ਉਹਦਾ ਲੈਵਲ ਹੈਗਾ ਜੀ, ਉਹਦਾ ਲੈਵਲ ਹੈਗਾ ਜੀ ਸੈਵਨ। ਅਤੇ ਪਰ ਉਹਨੇ ਕੀ ਕੀਤਾ, Punjab ਦੇ ਵਿੱਚ ਉਸੇ ਹੀ ਟੀਚਰ ਦੀ ਤਨਖਾਹ ਲਾਤੀ ਲੈਵਲ ਛੇ ਉੱਪਰ, ਅਤੇ ਲੈਵਲ ਛੇ ਉੱਪਰ ਉਹਦੀ ਬੇਸਿਕ ਪੇ ਕਰਤੀ ਉਹਨੇ ਪੈਂਤੀ ਚਾਰ ਸੌ ਰੁਪਈਆ। ਇੱਕ ਵਾਰ ਤਾਂ ਜੀ ਟੀਚਰ ਬੜੇ ਖੁਸ਼ ਹੋ ਗਏ, ਲੈ ਵੀ ਕਿਆ ਬਾਤ ਹੈ, ਕਿਉਂਕਿ ਪਹਿਲਾਂ ਜੋ ਟੀਚਰ ਹੁੰਦੇ ਸੀਗੇ, ਅਧਿਆਪਕ ਸੀਗੇ, ਜਿਵੇਂ ਕਿ ਪੈਂਤੀ ਬਿਆਸੀ, ਸੱਠ ਸੱਠ, ਉਹਨਾਂ ਦੀ ਲੱਗਣ ਸਾਰ ਬੇਸਿਕ ਪੇ ਹੁੰਦੀ ਸੀਗੀ ਦਸ ਹਜ਼ਾਰ ਰੁਪਈਆ, ਦਸ ਤਿੰਨ ਸੌ, ਅਤੇ ਕੱਟ ਕਟਾ ਕੇ ਉਹਨਾਂ ਨੂੰ ਮਿਲਦੀ ਸੀਗੀ ਨੌ ਹਜ਼ਾਰ ਦੇ ਕਰੀਬ। ਪਰ ਜਦੋਂ ਸਰਕਾਰ ਆਈ ਜੀ ਕਾਂਗਰਸ ਦੀ, ਉਹਨਾਂ ਨੇ ਕਰਤੀ ਪੈਂਤੀ ਚਾਰ ਸੌ। ਲੈ ਵੀ ਟੀਚਰ ਖੁਸ਼ ਹੋ ਗਏ ਇੱਕ ਵਾਰੀ ਤਾਂ ਬੜਾ, ਕਿਆ ਬਾਤ ਹੈ, ਨਿਆਰੇ ਨਿਆਰੇ। ਪਰ ਰੌਲਾ ਇਹ ਹੁੰਦਾ ਸੀ ਕਿ ਪਹਿਲਾਂ ਜਦੋਂ ਕੋਈ ਵੀ ਅਧਿਆਪਕ ਆਪਦਾ ਪ੍ਰੋਬੇਸ਼ਨ ਪੀਰੀਅਡ ਪੂਰਾ ਕਰਦਾ ਸੀ ਤਾਂ ਉਹਦੀ ਤਨਖਾਹ ਹੋ ਜਾਂਦੀ ਸੀਗੀ ਦਸ ਹਜ਼ਾਰ ਤੋਂ ਤਕਰੀਬਨ ਤਕਰੀਬਨ ਚੁਤਾਲੀ ਹਜ਼ਾਰ ਕੁਝ ਕੁ, ਬੇਸਿਕ ਪੇ ਉਹਦੀ ਇੰਨੀ ਹੋ ਜਾਂਦੀ ਸੀਗੀ। ਪਰ ਇਹਨਾਂ ਟੀਚਰਾਂ ਦੀ ਪੈਂਤੀ ਚਾਰ ਸੌ ਵਾਲਿਆਂ ਦੀ ਜਿਹੜੀ ਬੇਸਿਕ ਪੇ ਉਹ ਪੈਂਤੀ ਚਾਰ ਸੌ ਹੀ ਰਹੀ। ਮਤਲਬ ਪ੍ਰੋਬੇਸ਼ਨ ਪੀਰੀਅਡ ਪੂਰਾ ਹੋਣ ਤੋਂ ਬਾਅਦ ਪੂਰਾ ਪੂਰਾ ਦਸ ਹਜ਼ਾਰ ਦਾ ਫਰਕ ਸੀਗਾ ਜੀ ਬੇਸਿਕ ਪੇ ਦੇ ਵਿੱਚ। ਜਦੋਂ ਇਹ ਗੱਲ ਉਹਨਾਂ ਨੂੰ ਖਟਕੀ, ਤਿੰਨ ਸਾਲ ਤੋਂ ਉਹਨਾਂ ਨੂੰ ਕੋਈ ਫੀਲ ਨਹੀਂ ਹੋਇਆ। ਤਿੰਨ ਸਾਲਾਂ ਤੋਂ ਬਾਅਦ ਉਹਨਾਂ ਨੇ ਕੇਸ ਲਗਾਉਣੇ ਸ਼ੁਰੂ ਕਰਤੇ, ਅਤੇ ਜਦੋਂ ਕੇਸ ਲਗਾਏ ਗਏ ਤਾਂ ਇਹ ਜੋ ਕੇਸ ਹੈ, ਸਾਲ ਬਾਅਦ ਇਹ ਫੈਸਲਾ ਆਇਆ ਵੀ ਇਹਨਾਂ ਨੇ ਤਾਂ ਆਪਦੇ ਵਿਭਾਗੀ ਨਿਯਮ ਬਦਲੇ ਹੀ ਨਹੀਂ, ਇਕੱਲਾ ਇੱਕ ਲੈਟਰ ਕੱਢ ਕੇ ਤੁਸੀਂ ਦੇਖ ਸਕਦੇ ਹੋ, ਇਹ ਲੈਟਰ ਉਹਨਾਂ ਨੇ ਕੱਢਿਆ ਸੀ ਉਸ ਸਮੇਂ ਇੱਕੀ ਅਕਤੂਬਰ ਦੋ ਹਜ਼ਾਰ ਵੀਹ ਨੂੰ। ਦੇਖੋ ਜੀ, ਜਦੋਂ ਇਹ ਲੈਟਰ ਕੱਢਿਆ ਗਿਆ ਸੀ ਨਾ, ਉਸ ਸਮੇਂ Punjab ਦੇ ਮੁਲਾਜ਼ਮਾਂ ਉੱਪਰ ਸੀਗਾ ਪੰਜਵਾਂ ਪੇ ਸਕੇਲ, ਅਤੇ ਪੰਜਵਾਂ ਪੇ ਸਕੇਲ ਦੀ ਜਿਹੜੀ ਮਿਆਦ ਸੀਗੀ ਉਹ ਪੂਰੀ ਹੋ ਚੁੱਕੀ ਸੀਗੀ। ਉੱਤੋਂ ਭਰਤੀਆਂ ਆ ਗਈਆਂ ਨਵੀਆਂ, ਉਹ ਨਵੀਆਂ ਭਰਤੀਆਂ ਉੱਪਰ ਉਹ ਕਿਹੜਾ ਪੇ ਸਕੇਲ ਲਾਉਂਦੇ? ਜੇ ਉਹ ਛੇਵਾਂ ਪੇ ਸਕੇਲ ਲਾਉਂਦੇ, ਫਿਰ ਉਹ ਸਾਰੇ ਮੁਲਾਜ਼ਮਾਂ ਉੱਪਰ ਲਾਉਣਾ ਪੈਂਦਾ। ਤਾਂ ਉਹਨਾਂ ਦਾ ਦਿਮਾਗ ਕੰਮ ਕੀਤਾ, ਤਾਂ ਉਹਨਾਂ ਨੇ ਕੀ ਕੀਤਾ? ਸੱਤਵਾਂ ਪੇ ਸਕੇਲ ਲਗਾ ਤਾ। ਪੰਜਵੇਂ ਤੋਂ ਡਾਇਰੈਕਟ ਸੱਤਵਾਂ, ਪੰਜਵੇਂ ਤੋਂ ਸੱਤਵਾਂ, ਅਤੇ ਛੇਵਾਂ ਹੋ ਗਿਆ ਗਾਇਬ। ਇਹ ਹੁੰਦਾ ਜੀ ਸਿਸਟਮ। ਤਾਂ ਉਹਨਾਂ ਨੇ ਕੀ ਕੀਤਾ? ਸੱਤਵੇਂ ਪੇ ਸਕੇਲ ਦੇ ਆਧਾਰ 'ਤੇ ਮੁਲਾਜ਼ਮਾਂ ਦੀ ਤਨਖਾਹਾਂ ਵਿੱਚ ਬਦਲਾਵ ਕਰਤੇ। ਹੁਣ ਤੁਸੀਂ ਧਿਆਨ ਨਾਲ ਵੇਖੋ ਤਾਂ ਮੰਨ ਲਓ ਵੀ ਇੱਥੇ ਮੰਨ ਲਓ ਮੈਂ ਮਾਸਟਰ ਤਨਖਾਹ ਲੈਂਦਾ, ਆ ਰਿਹਾ ਮੇਰਾ ਮਾਸਟਰ ਬੈਠਾ ਬਾਈ। ਜਿਹੜਾ ਮਾਸਟਰ ਹੁੰਦਾ ਉਹਦੀ ਤਨਖਾਹ ਪਹਿਲਾਂ ਸੀਗੀ ਚੌਂਤੀ ਅੱਠ ਸੌ ਅਤੇ ਗ੍ਰੇਡ ਪੇ ਸੀ ਛੱਤੀ ਸੌ ਰੁਪਈਆ, ਤਾਂ ਇੱਥੇ ਉਹਨਾਂ ਨੇ ਕਰਤੀ ਪੈਂਤੀ ਚਾਰ ਸੌ। ਇੱਕ ਵਾਰੀ ਤਾਂ ਜੀ ਮਾਸਟਰ ਖੁਸ਼ ਹੋ ਗਏ, ਕਿਆ ਬਾਤ ਹੈ, ਨਿਆਰੇ ਆ ਗਏ ਹੈਂ। ਪਰ ਜਿਵੇਂ ਹੌਲੀ ਹੌਲੀ ਪਤਾ ਲੱਗਿਆ ਵੀ ਇਹਨਾਂ ਮਾਸਟਰਾਂ ਦੀ ਛੇਵੇਂ ਪੇ ਸਕੇਲ ਦੇ ਵਿੱਚ ਜਿਹੜੀ ਬੇਸਿਕ ਪੇ ਹੋ ਗਈ ਚੁਤਾਲੀ ਹਜ਼ਾਰ ਨੌ ਸੌ ਸਮਥਿੰਗ ਹੋ ਗਈ, ਤਾਂ ਉਸ ਤੋਂ ਬਾਅਦ ਕੁਝ ਪੰਗੇ ਪੈਣੇ ਸ਼ੁਰੂ ਹੋ ਗਏ। ਬਟ ਪੰਗਾ ਇਹ ਵੀ ਨਹੀਂ ਪਿਆ। ਇਹਨਾਂ ਨੇ ਕੀ ਕੀਤਾ? ਜਿਹੜੇ ਬੇਸਿਕ ਪੇ ਹੈਗੇ ਆ ਉਹ ਚੱਕੇ ਸੈਂਟਰ ਤੋਂ, ਅਤੇ ਜਿਹੜੇ ਭੱਤੇ ਹੈਗੇ ਆ ਉਹ ਚੱਕ ਲਏ ਇਹਨਾਂ ਨੇ ਰਾਜ ਸਰਕਾਰ ਦੇ। ਮਤਲਬ ਜਿੱਥੋਂ ਵੀ ਇੱਕ ਮੁਲਾਜ਼ਮ ਨੂੰ ਘਾਟਾ ਪੈਂਦਾ ਨਾ ਜੀ, ਉਹਨਾਂ ਨੇ ਸਭ ਕੁਝ ਉਹ ਚੱਕ ਲਿਆ। ਸੋ ਜਦੋਂ ਇੱਕ ਮੁਲਾਜ਼ਮ ਨੂੰ ਬੇਸਿਕ ਪੇ ਮਿਲੇ ਸੈਂਟਰ ਦੀ, ਜਿਹੜੀ ਕਿ ਇਸ ਸਮੇਂ ਮੰਨ ਲਓ ਇੱਕ ਦੋ ਮੁਲਾਜ਼ਮ ਹੈਗੇ ਆ, ਇੱਕ ਮੁਲਾਜ਼ਮ ਹੈਗਾ ਜੀ ਏ, ਇੱਕ ਹੈਗਾ ਜੀ ਬੀ। ਇਹ ਮੁਲਾਜ਼ਮ ਇੱਕ ਟੀਚਰ ਮੰਨ ਲਓ, ਇਹ ਭਰਤੀ ਹੋਇਆ ਜੀ ਪੈਂਤੀ ਬਿਆਸੀ ਵਿੱਚ, ਭਰਤੀ ਕੈਡਰ ਹੁੰਦੇ ਆ, ਇਹ ਭਰਤੀ ਹੋਇਆ ਸੈਂਤੀ ਸੌ ਚਾਰ ਵਿੱਚ। ਇਹਦੀ ਜੁਆਇਨਿੰਗ ਹੋਈ ਹੈ ਜੀ ਦੋ ਹਜ਼ਾਰ ਵੀਹ ਦੇ ਵਿੱਚ, ਇਹਦੀ ਜੁਆਇਨਿੰਗ ਹੋਈ ਦੋ ਹਜ਼ਾਰ ਇੱਕੀ ਦੇ ਵਿੱਚ। ਹੁਣ ਇਹਨੂੰ ਜਿਹੜੇ ਬੇਸਿਕ ਪੇ ਮਿਲਦਾ ਉਹ ਮਿਲਦਾ ਚੁਤਾਲੀ ਹਜ਼ਾਰ ਨੌ ਸੌ, ਇਹਨੂੰ ਮਿਲਦਾ ਪੈਂਤੀ ਹਜ਼ਾਰ ਚਾਰ ਸੌ। ਸਾਰੇ ਭੱਤੇ ਭੁੱਤੇ ਮਿਲਾ ਕੇ ਤਨਖਾਹ ਇਹਦੀ ਬਣਦੀ ਹੈਗੀ ਹੈ ਪੰਜਾਹ ਹਜ਼ਾਰ ਅਤੇ ਇਹਦੀ ਬਣਦੀ ਹੈਗੀ ਹੈ ਪੈਂਹਠ ਹਜ਼ਾਰ। ਤਾਂ ਤਕਰੀਬਨ ਤਕਰੀਬਨ ਪੰਦਰਾਂ ਹਜ਼ਾਰ ਦਾ ਫਰਕ ਪੈ ਰਿਹਾ ਜੀ, ਸਿਰਫ ਇੱਕ ਟੁੱਚੇ ਜਿਹੇ ਲੈਟਰ ਕਰਕੇ। ਹੁਣ ਪੰਗਾ ਇਹ ਪੈਂਦਾ ਵੀ ਉਸ ਸਮੇਂ ਦੀ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਜੀ ਅਸੀਂ ਤਾਂ ਤਾਂ ਘਟਾ ਰਹੇ, ਸਾਡੇ ਕੋਲ ਖਰਚੇ ਨਹੀਂ ਪੂਰੇ ਆ ਰਹੇ ਸਰਕਾਰਾਂ ਦੇ। ਦੇਖੋ, ਸਰਕਾਰਾਂ ਹੁੰਦੀਆਂ ਕੀ ਆ? ਸਰਕਾਰਾਂ ਦਾ ਮਤਲਬ ਹੁੰਦਾ ਹੈ ਪਲੈਨਿੰਗ। ਤੁਸੀਂ ਪਲੈਨਿੰਗ ਕਰੋ ਭਾਈ, ਤੁਸੀਂ ਆਪਣੇ ਖਰਚੇ ਘਟਾਓ। ਤੁਸੀਂ ਮੁਲਾਜ਼ਮਾਂ ਦੇ ਖਰਚੇ ਘਟਾ, ਤਨਖਾਹਾਂ ਘਟਾ ਘਟਾ ਕੇ ਢਿੱਡ ਆਪਦੇ ਭਰ ਰਹੇ ਹੋ, that's very unfair. ਤਾਂ ਮੁਲਾਜ਼ਮਾਂ ਨੇ ਜੀ ਸੁਪਰੀਮ ਕੋਰਟ, ਪਹਿਲਾਂ ਹਾਈ ਕੋਰਟ 'ਚ ਕੇਸ ਲਾਇਆ, ਜਿੱਤ ਗਏ। ਫਿਰ ਸੁਪਰੀਮ ਕੋਰਟ 'ਚ ਕੇਸ ਲਾਇਆ, ਜਿੱਤ ਗਏ।
ਜਦੋਂ ਮੀਟਿੰਗ ਹੁੰਦੀ ਹੈ ਸਰਕਾਰ ਨਾਲ, ਉਦੋਂ ਸਰਕਾਰ ਕਹਿੰਦੀ ਹੈ ਅਸੀਂ ਤੁਹਾਡੇ ਨਾਲ ਹੈਗੇ ਹਾਂ, ਤੁਸੀਂ ਕੇਸ ਲਗਾਓ, ਜੋ ਫੈਸਲਾ ਸਰਕਾਰ ਦਊਗੀ, ਮਤਲਬ ਮਾਣਯੋਗ ਹਾਈ ਕੋਰਟ, ਸੁਪਰੀਮ ਕੋਰਟ ਦਊਗੀ, ਉਹ ਲਾਗੂ ਕਰਾਂਗੇ। ਪਰ ਸੁਪਰੀਮ ਕੋਰਟ 'ਚ ਜਾ ਕੇ ਇਹ ਗੱਲਾਂ ਕਹਿੰਦੇ ਆ ਅਸੀਂ ਲਾਗੂ ਨਹੀਂ ਕਰ ਸਕਦੇ। That is ਦਾ ਦੋਗਲਾਪਨ। ਓਕੇ, ਤਾਂ ਹੁਣ ਵੇਖੋ ਜੀ ਕੀ ਹੋਇਆ। ਹੁਣ ਕੇਸ ਜਿੱਤ ਗਏ ਨੇ, ਤਾਂ ਕੇਸ ਵਿੱਚ ਹਾਈ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ, ਤੁਸੀਂ ਇੱਕ ਲੈਟਰ ਦੇ ਆਧਾਰ 'ਤੇ ਸਾਰਿਆਂ ਦੇ ਪੇ ਸਕੇਲ ਚੇਂਜ ਨਹੀਂ ਕਰ ਸਕਦੇ, ਤੁਸੀਂ ਵਿਭਾਗਾਂ ਦੇ ਅੰਦਰਲੇ ਰੂਲ ਵੀ ਚੇਂਜ ਕਰੋ। ਅਤੇ ਇਹਨਾਂ ਨੇ ਕੀ ਕੀਤਾ ਜੀ? ਵਿਭਾਗਾਂ ਦੇ ਰੂਲ ਚੇਂਜ ਕੀਤੇ ਨਹੀਂ ਅਤੇ ਲੈਟਰ ਕੱਢ ਕੇ ਚੱਕ ਕੇ ਪਰਾਂ ਮਾਰੀ। ਤਾਂ ਹੁਣ ਸਿਸਟਮ ਇਹ ਹੋਇਆ ਪਿਆ ਕਿ ਉਹਨਾਂ ਨੂੰ ਲੈਟ ਸਾਰੇ ਵਿਭਾਗਾਂ ਦੇ ਅੰਦਰਲੇ ਰੂਲ ਵੀ ਚੇਂਜ ਕਰਨ ਨੂੰ ਕਿਹਾ ਗਿਆ ਹੈ। ਹੁਣ ਇਹਦੇ ਆਧਾਰ 'ਤੇ ਦੇਖੋ ਜੀ, ਕਈ ਧਰਨੇ ਲੱਗਦੇ ਨੇ, ਧਰਨਿਆਂ ਵਿੱਚ ਮੁਲਾਜ਼ਮ ਇਕੱਠੇ ਹੁੰਦੇ ਨੇ, ਆਪਦੀ ਮੀਟਿੰਗਾਂ ਕਰਦੇ ਨੇ, ਟੀਚਰ ਗੌਰਮੈਂਟ ਟੀਚਰ ਯੂਨੀਅਨ ਵੀ ਨਾਲ ਹੁੰਦੀ ਹੈਗੀ ਹੈ। ਜਿਹੜੇ ਮੁਲਾਜ਼ਮ ਨੇ ਇਹ ਵੀ ਲੋਕਾਂ ਨੂੰ ਆਪਦੇ ਅਫ ਜਿਹੜੇ ਹੁੰਦੇ ਹੈਗੇ ਆ ਉਸ ਸਮੇਂ ਦੇ ਅਧਿਕਾਰੀ ਨੂੰ ਮਿਲਦੇ ਨੇ। ਦੇਖੋ ਜਿਵੇਂ ਮੀਟਿੰਗਸ ਹੋ ਰਹੀਆਂ ਨੇ ਜੀ, ਮੀਟਿੰਗਾਂ ਵਿੱਚ ਸੰਧਵਾਂ ਸਾਹਿਬ ਬੈਠੇ ਨੇ। ਸੋ ਇਹ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ, ਅਸੀਂ ਆਪ ਦੁੱਖੜੇ ਲੈ ਕੇ ਜਾਂਦੇ ਰਹਿੰਦੇ ਹਾਂ। ਸੋ ਗੱਲ ਇੱਥੇ ਮੁੱਕ ਜਾਂਦੀ ਹੈ ਕਿ ਜਿਹੜੀਆਂ ਭਰਤੀਆਂ ਹੁਣ ਰੁਕੀਆਂ ਨੇ, ਉਹਨਾਂ ਦਾ ਕਾਰਨ ਇਹ ਹੈ ਕਿ ਰੂਲਸ ਚੇਂਜ ਹੋ ਰਹੇ ਨੇ। ਤੁਸੀਂ ਜਿਹੜਾ ਬੰਦਾ ਹੁਣ ਨਵਾਂ ਭਰਤੀ ਹੋਊਗਾ, ਉਹਦੇ ਉੱਪਰ ਸੱਤਵਾਂ ਪੇ ਸਕੇਲ ਲੱਗੂਗਾ। ਸੱਤਵੇਂ ਪੇ ਸਕੇਲ 'ਤੇ ਨੁਕਸਾਨ ਕੀ ਹੈ? ਸੱਤਵੇਂ ਪੇ ਸਕੇਲ ਦਾ ਨੁਕਸਾਨ ਇਹ ਹੁੰਦੇ ਆ ਕਿ ਉਹਨਾਂ ਤੋਂ ਪਹਿਲਾਂ ਦੇ ਮੁਲਾਜ਼ਮ ਅਤੇ ਉਹਨਾਂ ਦੇ ਬਾਅਦ ਦੇ ਮੁਲਾਜ਼ਮ ਵਿੱਚ ਤਕਰੀਬਨ ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਰਕ ਹਰੇਕ ਪੋਸਟ 'ਤੇ ਪੈਣਾ। ਅਤੇ ਇਹ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਨੂੰ ਪੂਰਾ ਕਰਨ ਵਾਸਤੇ ਹਰੇਕ ਮੁਲਾਜ਼ਮ ਫਿਰ ਕਰਪਸ਼ਨ ਦੇ ਰਾਹ ਵੱਲ ਜਾਂਦਾ ਹੈਗਾ, ਅਤੇ ਇਹਦੇ ਨਾਲ ਕਰਪਸ਼ਨ ਹੀ ਵਧਣੀ ਹੈਗੀ ਹੈ, ਕਿਉਂਕਿ ਇੱਕ ਬੰਦਾ ਏ ਹੈ, ਇੱਕ ਬੰਦਾ ਬੀ ਹੈ, ਇੱਕ ਬੰਦਾ ਮੰਨ ਲਓ ਲੱਗਿਆ ਹੈਗਾ। ਮੰਨ ਲਓ ਜੇ ਹੁਣ ਸਰਕਾਰ ਮੁਲਾਜ਼ਮਾਂ 'ਤੇ ਛੇਵਾਂ ਪੇ ਸਕੇਲ ਲਿਆਉਂਦੀ ਹੈਗੀ ਹੈ, ਬਟ ਮੰਨ ਲਓ ਦੋ ਹਜ਼ਾਰ ਚੌਵੀ ਵਾਲਾ ਮੁਲਾਜ਼ਮ, ਤੇਈ ਵਾਲਾ ਮੁਲਾਜ਼ਮ ਤਨਖਾਹ ਹੈਗੀ ਹੈ ਸੱਠ ਹਜ਼ਾਰ ਅਤੇ ਚੌਵੀ ਵਾਲੇ ਮੁਲਾਜ਼ਮ ਦੀ ਤਨਖਾਹ ਹੈਗੀ ਹੈ ਜੀ ਮੰਨ ਲਓ ਚਾਲੀ ਹਜ਼ਾਰ, ਤਾਂ ਕੀ ਇਹ ਅਨਫੇਅਰ ਨਹੀਂ ਗਾ ਵੀ ਇੱਕ ਮੁਲਾਜ਼ਮ ਦਾ ਚਾਲੀ ਹਜ਼ਾਰ ਲਈ ਜਾਂਦਾ, ਸੱਠ ਹਜ਼ਾਰ ਲਈ ਜਾਂਦਾ, ਕੰਮ ਉਹਨੇ ਸੇਮ ਕਰਨਾ ਹੈ, ਹੈ ਨਾ? ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਕਰਪਸ਼ਨ ਵੱਲ ਲੈ ਕੇ ਜਾਂਦੀਆਂ ਨੇ ਬੰਦਿਆਂ ਨੂੰ। ਸੋ ਤੁਹਾਨੂੰ ਮੇਰਾ ਇਹ ਵੀਡੀਓ ਕਿਵੇਂ ਲੱਗੀ ਹੈਗੀ, ਆਪਦੇ ਕਮੈਂਟ ਜ਼ਰੂਰ ਦੱਸਿਓ ਜੀ, ਅਤੇ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਅੱਗੇ ਲੈ ਕੇ ਜਾਓ। ਧੰਨਵਾਦ।